ਦੀ ਮਾਵਾ ਉਹ ਮੇਰੀ ਧੀ ਆ ਅੱਜ ਕੱਲ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ ਵੱਧੋ ਵੱਧ ਸਾਹ ਮੈਨਾਂ ਜਾਈਦਾ ਫਾਂਸੀ ਵੇਲੇ ਚਾਹੀਦੀ ਮੇਰੀ ਧੀ ਨੂੰ ਨਹੀਂ ਤੇ ਅੱਗ ਲਾ ਕੇ ਨਾਲ ਨੂੰ ਸਾੜਲਾ ਚਾਹੀਦਾ ਉਤੋਂ ਪਿੰਡ ਤੋਂ ਬਾਹਰ ਬਾਹਰ ਉਹਨੂੰ ਕੱਲ ਕੋਰਟ ਮੁਤਾਬ ਵਾਲੀ ਸਾਈਡ ਤੋਂ ਰਿਸ਼ਤ ਰਾਤੀ ਕਰ ਲਿਆ ਸੀਗਾ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ ਕੋਰਟ ਲੋ ਇਹਦਾ 2 ਦਿਨ ਦਾ ਰਿਮਾਂਡ ਹੈ ਸੋਮਵਾਰ ਦੁਬਾਰਾ ਪੇਸ਼ ਕਰਾਂ ਕੋਰਟ हां जी नहीं यानी वो दोमिनिपोदा लग गई है कि आग लगी है वो तो टिफिन पे आई रोटी वाला मैं चुकण गई भी होना जल गए फ्लश करदा ही उन्होंने 450 रुपए का ले आया सी वो चुकण गई थे मेरी बेटी ਦੇ ਦੋਵੇਂ ਪੈਰ ਜਿਹੜੇ ਥੱਲੇ ਪਏ ਸੀ ਫੇਰ ਮੇਰਾ ਧੜਾ ਹਲ ਤਿਆਰ ਗਿਆ ਸਾਰੇ ਹਜ਼ਾਰ ਦਿੱਤਾ ਮੇਰੀ ਤੀਨ हां जी ਦੋਸ਼ੀ ਜਿਹੜਾ ਉਹਦਾ ਪਤੀ ਸੀ ਗਗਸਖ ਦੇਵ ਸਿੰਘ उर्फ लाडी ਪੁੱਤਰ ਨਰਿੰਦਰ ਸਿੰਘ ਜਿਹੜਾ ਅਰੈਸਟ ਹੋ ਚੁੱਕਾ ਜੀ ਕਿਹੜੀ ਲੋਕੇਸ਼ਨ ਤੋਂ ਅਰੈਸਟ ਕੀਤਾ ਕੀ ਕੱਲ ਦਿੱਤਾ ਗਿਆ ਉਤੋਂ ਪਿੰਡ ਤੋਂ ਬਾਹਰ ਬਾਹਰ ਉਹਨੂੰ ਕੱਲ ਕੋਰਟ ਮੁਤਾਬਕ ਵਾਲੀ ਸਾਈਡ ਤੋਂ ਨਰਸ਼ ਰਾਤੀ ਕਰ ਲਿਆ ਸੀਗਾ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ ਕੋਰਟ ਲੋ ਇਹਦਾ 2 ਦਿਨ ਦਾ ਰਿਮਾਂਡ ਹੈ ਸੋਮਵਾਰ ਦੁਬਾਰਾ ਪੇਸ਼ ਕਰਾਂਗੇ ਕੋਰਟ 'ਚ ਇਹਦੇ ਬਿਆਨਾਂ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਕਿਹੜੀਆਂ ਪਰਾਆਂ ਤੇ ਇਹ ਜਿਹੜੀ ਮਰਨ ਵਾਲੀ ਆ ਪਿੰਕੀ ਆ ਉਹਦੀ ਮਾਤਾ ਦੇ ਬਿਆਨ ਤੇ ਜੋਤੀ ਪਤਨੀ ਵੀਰਾ ਵਾਸੀ ਕਲੀਅਰ ਕਮਾਂਡਾਣਾ ਖਲਚੀਆਂ ਦੇ ਬਿਆਨ ਦੇ ਉੱਤੇ ਐਫਆਈਆ ਦਰਜ ਕੀਤੀ ਗਈ ਹੈ ਇਕਾਂਨ ਸਰ ਕੀ ਰਿਹਾ ਹੈਗਾ ਹੁਣ ਤਾਂ ਕਿ ਡਿਜਾਂਸ ਕਾਰਨ ਚ ਚੱਲ ਰਹੀ ਹੈ ਇਨਵੈਸਟੀਗੇਸ਼ਨ ਅੱਜ ਨੂੰ ਕੋਰਟ 'ਚ ਪੇਸ਼ ਕੀਤਾ ਹੈ ਇਨਵੈਸਟੀਗੇਸ਼ਨ ਜਾਰੀ ਹੈ ਦੋ ਦਿਨਾਂ ਤੋਂ ਪਤਾ ਲੱਗ ਜੂਗਾ ਕਿ ਜੋ ਜੋ ਇਹਦੇ ਕਿਸ ਕਾਰਨਾ ਕਰਕੇ ਨੇ ਆਪਣੀ ਪਤਨੀ ਨੂੰ ਕਤਲ ਕਰਕੇ ਸੜ ਦਿੱਤਾ ਸ਼ੁਰੂਆਤੀ ਜਾਂਚ 'ਚ ਕੋਈ ਫਿਲਹਾਲ ਕੋਈ ਇੱਕ ਦਾ ਕੋਈ ਚੀਜ਼ ਨਹੀਂ ਜਾਤੀ ਚਾਉਂਦੇ ਆ ਕਿ ਐਵੇਂ ਛੋਟੇ ਮੋਟੇ ਆਵੇਂ ਮਨ ਮਟਾਉ ਘਰੇਲੂ ਝਗੜਿਆਂ ਦੇ ਉੱਤੇ ਹੀ ਇਹਨੇ ਜਿਹੜਾ ਵਾ ਇਹ ਐਡਾ ਵੱਡਾ ਕਦਮ ਚੁੱਕ ਲਿਆ ਉਹਦੀ ਮਾਂ ਵਾ ਉਹ ਮੇਰੀ ਧੀ ਆ ਅੱਜ ਕੱਲ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ ਵੱਧ ਤੋਂ ਵੱਧ ਸਾਹਿਬ ਮੈਨਾਂ ਜ਼ਾਇਦਾ ਫਾਂਸੀ ਵੇਲੇ ਚਾਹੀਦੀ ਮੇਰੀ ਧੀ ਨੂੰ ਨਹੀਂ ਤੇ ਅੱਗ ਲਾ ਕੇ ਨਾਲ ਨੂੰ ਸਾੜਲਾ ਚਾਹੀਦਾ ਦੇਰੇ ਦੇਰੇ ਵਾਰੀਸੀ ਨਵੀਂ ਵਧਾਈ ਮਾਣਾ ਜੈਦਾ ਜਿੱਦਾ ਮੇਰੇ ਮਰੀਆਂ ਸਾਰ ਕੇ ਮਾਰ ਦਿੱਤੇ ਗਿਆ ਮੇਰੀ ਨੂੰ ਸਾਬੇ ਲਾ ਜੈਦਾ ਸਿਰਫ ਸਾਬੇ ਲਾ ਜੈਦਾ ਮੇਹਰ ਠਾਈ ਕੇ ਸਾਰ ਹੋ ਗਈ ਨਹੀਂ ਪਹਿਲਾਂ ਤਾਂ ਕੋਈ ਨਾ ਜਾਣੀ ਕਰਦਾ ਹੋਣੀ ਪਤਾ ਲੱਗਿਆ ਵੀ ਦੋ ਚਾਰ ਦਿਨ ਫੋਲ ਰਜਾ ਕਰਦੇ ਆ ਬਹੁਤ ਜ਼ਿਆਦਾ ਹਾਜੀ ਪੁਲਿਸ ਕੋ ਕਾਰਵਾਈ ਕਰਾਈ ਹੋਈ ਆ ਦਰਖਾਸਤ ਦਿੱਤੀ ਹੋਈ ਆ ਪਰਚਾ ਕਰਾਇਆ ਹੋਇਆ ਵਾ ਹਾਜੀ ਰਸਤਾ ਜੀ ਮੈਨੂੰ ਉਹ ਤੇਰੇ ਪਿੰਡ ਵਾਲੀ ਕੁੜੀ ਐ ਤੇ ਕਲੇਰੀ ਉਹ ਤੋਂ ਵਿਆਹੀ ਹੋਈ ਆ ਹਾਂ ਮੈਨੂੰ ਫੋਨ ਕੀਤਾ ਵੀ ਪਿੰਕੀ ਦੀ ਅੱਗ ਲੱਗੀ ਹੋਈ ਐ ਅਸੀਂ ਆ ਗਿਆ ਉਹ ਕਹਿੰਦੀ ਬੱਬ ਕਾਲੇ ਦਵਾਈ ਲੈਣ ਵਾਸਤੇ ਆਉਣਾ ਹੀ ਆ ਕਿ ਉਹ ਬੱਬ ਕਾਲੇ ਆਈ ਹੋਈ ਆ ਵੀ ਚਲ ਉਹਦੇ ਘਰ ਅੱਗ ਲੱਗੀ ਐ ਬੁਝਾ ਦਈਏ ਹਾਂਜੀ ਨਹੀਂ ਆਂਦੀ ਫੋਟੋ ਵੀ ਨਹੀਂ ਪਤਾ ਲੱਗਾਇਆ ਕਿ ਅੱਗ ਲੱਗੀ ਆ ਉਹ ਤੇ ਟਿਫਨ ਪਿਆ ਰੋਟੀ ਆ ਲੋਮੇ ਚੁੱਕਣ ਗਈ ਵੀ ਉਹਨਾਂ ਜਲਦੇ ਪਲਸ ਕਰਦਾ ਹੀ ਉਹਨੇ 450 ਰੁਪਏ ਦਰ ਲਿਆ ਹੋਇਆ ਸੀ ਉਹ ਚੁੱਕਣ ਗਈ ਤੇ ਮੇਰੀ ਬੇਟੀ ਦੇ ਦੋਵੇਂ ਪੈਰ ਜਿਹੜੇ ਥੱਲੇ ਪਏ ਸੀ ਫੇਰ ਮੇਰਾ ਧੜਅਲ ਧਿਆਣ ਗਿਆ ਸਾਰੇ ਹਜ਼ਾਰ ਦਿੱਤਾ ਮੇਰੀ ਤੀਨ ਸਾਰੇ ਲੋਕ ਜਿਹੜੀ ਤੀਨ ਯਾਰੋ ਲੋਬੇ